ਬੱਲੇ ਬੱਲੇ ਹੋ ਗਈ ਕਮਲਜੀਤ ਸਿੰਘ ਦੀ, ਬੱਲੇ ਬੱਲੇ ਹੋ ਗਈ ਕਮਲਜੀਤ ਸਿੰਘ ਦੀ।
ਹੰਸ ਰਾਜ ਕੋਈ ਘਟਣ
ਨੂੰ ਜਸ ਉੱਤੇ ਬੈਠ ਕੇ ਕਰਦਾ ਗਰੂਰ ਹੈ, ਹੁਣੇ ਕਰੋ ਤਿਆਰੀਆਂ ਕਸੂਰ ਵੱਲ ਨੂੰ, ਕੁਤਬਦੀਨ ਦੇ ਮਨੋਂ ਕੱਢਣਾ ਗਰੂਰ ਹੈ।
ਪਿਆਰ ਵਾਲੀ ਭਾਸ਼ਾ ਸਮਝ ਨਾ ਆਈਏ, ਹੋ ਗਈ ਬਾਤ ਹਾਜ਼ਮੀ ਡੰਡੇ ਦੇ ਯਾਰਾਂ ਨੂੰ। ਕਸੂਰ ਚੱਲੋ ਸਿੱਖ ਰਾਜ ਚ ਮਲਾਈਏ ਜੀ, ਜੱਗ ਦਈਏ ਅਕਲਾਂ ਹਾਂ ਲੰਬੜਦਾਰਾਂ ਨੂੰ। ਹਰ ਥਾਂ ਤੇ ਗੱਲ ਚੱਲੇ ਐਮਪੀ ਵੋਟ ਤੇ, ਨਿਗਾਹ ਟਿੱਕੀ ਸਭ ਦੀ ਫਰੀਦਕੋਟ ਤੇ, ਨਿਗਾਹ ਟਿੱਕੀ ਸਭ ਦੀ ਫਰੀਦਕੋਟ ਤੇ।
ਉਹ ਪੁੱਛਦੇ ਨੀ ਬਾਤ ਕੋਈ ਐਂਗ ਟੰਗ ਦੀ, ਬੱਲੇ ਬੱਲੇ ਹੋ ਗਈ ਸਰਬਜੀਤ ਸਿੰਘ ਦੀ, ਬੱਲੇ ਬੱਲੇ ਹੋ ਗਈ ਸਰਬਜੀਤ ਸਿੰਘ ਦੀ।
ਓ ਚਾਰ ਪਾਸੇ ਚਾਰ ਚਾਹੇ ਕੁਰਬਾਨੀ ਦੀ, ਬਾਤ ਨਹੀਂ ਲੋਕ ਪੁੱਛਦੇ ਜਨਾਨੀ ਦੀ, ਬਾਤ ਨਹੀਂ ਲੋਕ ਪੁੱਛਦੇ ਜਨਾਨੀ ਦੀ।
ਉਹ ਖਾਲਸੇ ਦੀ ਸ਼ਾਨ ਜਿਵੇਂ ਹੋਵੇ ਕਿੰਗ ਦੀ, ਬੱਲੇ ਬੱਲੇ ਹੋ ਗਈ ਸਰਬਜੀਤ ਸਿੰਘ ਦੀ, ਬੱਲੇ ਬੱਲੇ ਹੋ ਗਈ ਸਰਬਜੀਤ ਸਿੰਘ ਦੀ।
ਓ ਡਿੱਗੀ ਪੱਗ ਰੱਖੀ ਸੀਸ ਤੇ ਬੇਅੰਤ ਨੇ, ਸੀਸ ਤੇ ਬੇਅੰਤ ਨੇ, ਸੀਸ ਤੇ ਬੇਅੰਤ ਨੇ। ਡਿੱਗੀ ਪੱਗ ਰੱਖੀ ਸੀਸ ਤੇ ਬੇਅੰਤ ਨੇ, ਫਾਂਸੀ ਗਾਲ ਪਾਈ ਚੁੰਮ ਸਤਵੰਤ ਨੇ, ਫਾਂਸੀ ਗਾਲ ਚੁੰਮ ਪਾਈ ਸਤਵੰਤ ਨੇ।
ਉਹ ਕਰਦੀ ਸੀ ਡੈਣ ਅੱਖੜੀਆਂ ਤੰਗ ਦੀ, ਕੱਖੜੀਆਂ ਤੰਗ ਦੀ, ਕੱਖੜੀਆਂ ਤੰਗ ਦੀ। ਕਰਦੀ ਸੀ ਡੈਣ ਕੱਖੜੀਆਂ ਤੰਗ ਦੀ, ਬੱਲੇ ਬੱਲੇ ਹੋ ਗਈ ਸਰਬਜੀਤ ਸਿੰਘ ਦੀ, ਬੱਲੇ ਬੱਲੇ ਹੋ ਗਈ ਸਰਬਜੀਤ ਸਿੰਘ ਦੀ।
ਸਿੰਘਾਂ ਦੀ ਚੜਾਈ ਆਉਣ ਨਿਊਜ਼ਾਂ ਦੂਰ ਤੋਂ, ਅੰਮ੍ਰਿਤਪਾਲ ਜਿੱਤਦਾ ਖਡੂਰ ਤੋਂ, ਅੰਮ੍ਰਿਤਪਾਲ ਜਿੱਤਦਾ ਖਡੂਰ ਤੋਂ।
ਉਹ ਕੋਟ ਪਲਟੋਏ ਰੋਣੀ ਪੈਣੀ ਪਿੰਡ ਦੀ, ਬੱਲੇ ਬੱਲੇ ਹੋ ਗਈ ਅੰਮ੍ਰਿਤਪਾਲ ਸਿੰਘ ਦੀ, ਬੱਲੇ ਬੱਲੇ ਹੋ ਗਈ ਅੰਮ੍ਰਿਤਪਾਲ ਸਿੰਘ ਦੀ।
ਓ ਪੁੱਛ ਲੈਣਾ ਭਾਵੇਂ ਕਿਸੇ ਐਰ ਗੈਰ ਤੋਂ, ਕਮਲਜੀਤ ਲੜੇ ਲੁਧਿਆਣੇ ਸ਼ਹਿਰ ਤੋਂ, ਕਮਲਜੀਤ ਲੜੇ ਲੁਧਿਆਣੇ ਸ਼ਹਿਰ ਤੋਂ। ਜਾਣ ਕਰਦਾ ਸਾਡੀ ਭਲਮਾਨਸੀ ਨੂੰ ਜਾਣ ਕਰਤਾ, ਬੁਰਾ ਭਲਾ ਬੋਲਿਆ ਉਹਨਾਂ ਨੇ ਸਿਪਾਹੀਆਂ ਨੂੰ। ਚਾਰ ਬੰਦੇ ਰੱਖ ਛੱਡ ਗਿਆ ਪੈਰ ਤਾਂ, ਹੁਣ ਰਾਣ ਵਿੱਚ ਉਹ ਪਾਵੇਗਾ ਦਹਾਈਆਂ ਨੂੰ।
ਉਹ ਨੱਪ ਲੈਣਾ ਧੌਣ ਅਸੀਂ ਘੜੀ ਪਲ ਨੂੰ, ਜਾ ਕੇ ਘਰੇ ਉਸ ਦੇ ਨਾ ਜਾਣ ਦੇਣਾ ਦੂਰ ਹੈ। ਹੁਣੇ ਕਰੋ ਤਿਆਰੀਆਂ ਕਸੂਰ ਵਾਲੇ ਨੂੰ, ਕੁਤਬਦੀਨ ਦੇ ਮਨੋਂ ਕੱਢਣਾ ਗਰੂਰ ਹੈ।
ਰਾਜੇ ਨੂੰ ਵੰਗਾਰ ਐਵੇਂ ਅੱਬ ਪਾ ਲਿਆ, ਇਹ ਤੋਂ ਖਾੜ ਹੋਣਾ ਨੀ ਸਿੱਖ ਫੌਜ ਦੇ ਅੱਗੇ, ਸਿੱਖ ਫੌਜ ਦੇ ਅੱਗੇ। ਕਸੂਰ ਸਮਝ ਲਵੋ ਹੱਥ ਚੋਂ ਗਵਾ ਲਿਆ, ਲੱਗਣਾ ਦੀ ਦੇਰ ਹੈ ਮੈਦਾਨ ਜੰਗ ਲਈ ਡੱਗੇ।
ਉਹ
ਕੱਢ ਲਿਆ ਹਿਮਾਚਲ। ਸਾਡੇ ਲੱਕੜ ਦੀਆਂ ਪੱਗਾਂ ਵਾਲੇ ਲੀਡਰ ਚੁੱਪ ਰਹੇ ਤੇ ਉਹ ਵੱਖ ਹੋ ਗਿਆ। ਅੱਜ ਤੁਸੀਂ ਹਿਮਾਚਲ ਵਿੱਚ ਐਂਟਰੀ ਕਰੋ, ਤੁਹਾਨੂੰ ਐਂਟਰੀ ਦੇਣੀ ਪੈਂਦੀ ਹੈ, ਤੁਹਾਨੂੰ ਐਂਟਰੀ ਲੈਣੀ ਪੈਂਦੀ, ਪੈਸੇ ਦੇਣੇ ਪੈਂਦੇ ਆ। ਹਿਮਾਚਲ ਵਾਲੇ ਪੰਜਾਬ ਚ ਆਉਣ ਐਂ ਤੁਰੇ ਫਿਰਦੇ ਜਿਵੇਂ ਗਊਸ਼ਾਲਾ 'ਚ ਤੁਰੇ ਫਿਰਦੇ ਆ, ਤੇ ਪੰਜਾਬ ਵਾਲੇ ਹਿਮਾਚਲ ਜਾਣ ਤਾਂ ਐਂ ਜਾਣ ਜਿਵੇਂ ਸਵਿਟਜ਼ਰਲੈਂਡ ਚੱਲੇ ਹੁੰਦੇ ਆ। ਅਸੀਂ ਐਂਟਰੀ ਲੈ ਕੇ ਜਾਈਏ ਚੰਡੀਗੜ੍ਹ ਵਿੱਚ ਸੱਤਰ ਫੀਸਦੀ ਜੇਕਰ ਗਵਰਨਮੈਂਟ ਜੌਬ ਕਰਨ ਤਾਂ ਹਿਮਾਚਲ ਦੇ ਲੋਕ ਕਰਨ, ਹਰਿਆਣੇ ਦੇ ਲੋਕ ਕਰਨ, ਦਿੱਲੀ ਦੇ ਲੋਕ ਕਰਨ, ਤੇ ਅਸੀਂ ਸੱਤਰ ਪਰਸੈਂਟ ਹਿਮਾਚਲ ਨੂੰ, ਹਰਿਆਣੇ ਨੂੰ, ਦਿੱਲੀ ਨੂੰ ਜੌਬ ਦੇਣ ਵਾਲੇ ਉਹਨਾਂ ਦੇ ਸੂਬਿਆਂ ਵਿੱਚ ਜਾਈਏ ਤੇ ਪੈਸੇ ਦੇ ਕੇ ਜਾਈਏ।
ਅੱਖਾਂ ਨਾਲ ਜ਼ੋਰ ਲਾ ਲਈ ਓਏ, ਅਸੀਂ ਚੱਲਦੇ ਅੱਖਾਂ ਨਾਲ ਜ਼ੋਰ ਲਾ ਲਈ, ਹੁਣ ਤੇਲ ਤੂਲ ਪੱਟਾਂ ਨੂੰ ਲਵਾ ਲਈ ਤੇ ਧੁੜਾਂ ਨੂੰ ਪੱਟ ਦੇ।
ਉਹ ਕੋਈ ਤਰਸ ਗੁਜ਼ਾਰਨਾ ਤੇਜ਼ ਜਗ ਵਗਦੀ ਖੂਨ ਦੀ ਵਗਦੀ ਸੀ ਲੰਮੀ ਕਰਾ, ਲਾਲੋ ਹੀ ਲਾਲ ਹੋ ਗਏ ਪਾਰ ਘੋੜਿਆਂ ਦੇ ਭਿੱਜਦੇ। ਦੋਵੇਂ ਦਲ ਆਪਸ ਵਿੱਚ ਭਿੜੇ ਵਾਂਗ ਸਨ ਚੱਲਣ ਕਿਰਪਾਨਾਂ ਧੜਾ ਧੜ ਸੀ ਧੜਾ ਤੋਂ ਡਿੱਗਦੇ।
ਸੀ ਜ਼ੋਰ ਵਿਖਾਉਣ ਲੱਗੇ, ਸੀ ਜ਼ੋਰ ਵਿਖਾਉਣ ਲੱਗੇ, ਅੱਗੇ ਵੱਧ ਵੱਧ ਕੇ ਮਾਰਦੇ, ਦਬ ਕੇ ਚੱਲਣ ਨਾ ਕਾਣ ਵੀ ਜੰਗੀ ਜਵਾਨ ਭੁੱਖੇ ਬਘਿਆੜਾਂ ਵਾਂਗਰਾਂ ਕਰਦੇ। ਵੇਂਦੇ ਇੱਕ ਦੂਜੇ ਨੂੰ ਪਾੜ ਕੇ ਆਨੇ ਮਾਰ ਕੇ ਤਾਨੇ ਜਾਣ ਨਹੀਂ ਦੇਣਾ ਡੀਕਦੇ ਕਰਦੇ।